Ajit WebTV ਦੇਖ ਰਹੇ ਦਰਸ਼ਕੋ, ਆਪ ਦਾ ਸਵਾਗਤ ਹੈ। ਅੱਜ ਫੇਰ ਮੁੜ ਡੇਰਾ ਬਾਬਾ ਨਾਨਕ ਖੇਤਰ ਦੇ ਵੱਖ-ਵੱਖ ਪਿੰਡਾਂ ਵਿੱਚ ਪਹੁੰਚੇ ਹਾਂ, ਜਿੱਥੇ ਅਦਾਰਾ Ajit ਵੱਲੋਂ ਰਾਹਤ ਸਮੱਗਰੀ ਵੰਡੀ ਜਾ ਰਹੀ ਹੈ ਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਆ ਇੱਥੇ ਪਹੁੰਚੇ ਨੇ। ਕਿਸਾਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਹੜ੍ਹ ਦੇ ਪਾਣੀ ਦੇ ਨਾਲ ਬਹੁਤ ਬੁਰੀ ਮਾਰ ਵੱਗੀ ਹੈ, ਜਿਹਦੇ ਕਰਕੇ ਕਿਸਾਨ ਜਿਹੜੇ ਆ ਇੱਕ ਵਾਰੀ ਆਪਣੇ ਪੈਰਾਂ ਤੋਂ ਥਿੜਕ ਗਏ ਸਨ, ਪਰ ਅਦਾਰਾ Ajit ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਇਹਦੇ ਨਾਲ ਉਹਨਾਂ ਨੂੰ ਕਾਫੀ ਵੱਡੀ ਰਾਹਤ ਮਿਲੀ ਹੈ। ਗੱਲ ਕਰਦੇ ਹਾਂ ਇੱਥੇ ਜੁੜੇ ਇਹ ਲੋਕਾਂ ਦੇ ਨਾਲ ਕਿ ਇਸ ਰਾਹਤ ਸਮੱਗਰੀ ਦੇ ਸੰਬੰਧ ਦੇ ਵਿੱਚ ਜਾਂ ਹੜ੍ਹ ਦੇ ਪਾਣੀ ਦੇ ਸੰਬੰਧ ਵਿੱਚ ਸਾਡੇ ਨਾਲ ਕੀ ਗੱਲਬਾਤ ਕਰਦੇ ਨੇ।
ਅਦਾਰਾ Ajit ਵੱਲੋਂ ਕੀਤਾ ਗਿਆ ਉਪਰਾਲਾ ਬਹੁਤ ਹੀ ਸ਼ਲਾਘਾਯੋਗ ਹੈ। ਮੈਂ ਹਰਭਜਨ ਸਿੰਘ ਨਾਗਰਾ, ਪਿੰਡ ਡੇਰਾ ਪਠਾਣਾ, ਆਪਣੇ ਇਲਾਕੇ ਦੇ ਸਮੂਹ ਕਿਸਾਨਾਂ ਵੱਲੋਂ ਅਦਾਰਾ Ajit ਦਾ ਧੰਨਵਾਦ ਕਰਦਾ ਹਾਂ, ਕਿਉਂਕਿ ਇਹਨਾਂ ਨੇ ਕਿਸਾਨਾਂ ਨਾਲ ਸੰਬੰਧਿਤ ਜਿਹੜੀ ਸਮੱਗਰੀ ਚਾਹੀਦੀ ਸੀਗੀ ਉਹ ਇਹਨਾਂ ਨੇ ਪ੍ਰੋਵਾਈਡ ਕਰਾਈ ਹੈ। ਅੱਜ ਦੀ ਤਰੀਕ ਦੇ ਵਿੱਚ ਯੂਰੀਆ ਤੇ ਮੁੱਲ ਵੀ ਨਹੀਂ ਮਿਲਣ ਡਈ ਮਾਰਕੀਟ ਦੇ ਵਿੱਚੋਂ, ਸੋ ਇਹਨਾਂ ਨੇ ਮੁਫਤ ਵਿੱਚ ਦੇ ਕੇ ਅੱਜ ਕਿਸਾਨਾਂ ਦੇ ਹੌਸਲੇ ਵਧਾਏ ਨੇ, ਕਿਸਾਨਾਂ ਦੀ ਬਾਂਹ ਫੜੀ ਹੈ। ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪਿੰਡ ਡੇਰਾ ਪਠਾਣਾ ਵੱਲੋਂ, ਢਿਲਵਾਂ ਵੱਲੋਂ, ਕੋਟਲੀ ਸੂਰਤਮੱਲੀ ਵੰਡ ਕੇ ਆਏ ਆ। ਅੱਗੇ ਜੀਵਨ ਨੰਗਲ, ਅਲੀ ਨੰਗਲ, ਸ਼ਿਕਾਰ ਮਾਸ਼ੀਆਂ, ਅਗਾਹਾਂ ਡੇਰਾ ਬਾਬਾ ਨਾਨਕ ਤੱਕ ਜਾਣਾ ਇਹਨਾਂ ਨੇ। ਸੋ ਮੈਂ ਬਹੁਤ ਇਹਨਾਂ ਦੀ ਸਾਰੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ, ਅਦਾਰਾ Ajit ਦਾ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ।
ਇਸੇ ਤਰ੍ਹਾਂ ਹੜ੍ਹ ਪੀੜਤਾਂ ਦੇ ਵਿੱਚ ਸਾਡੇ ਨਾਲ ਕਿਸਾਨ ਗੁਰਪ੍ਰੀਤ ਸਿੰਘ ਜੀ ਜੁੜੇ ਨੇ। ਗੁਰਪ੍ਰੀਤ ਸਿੰਘ ਜੀ, Ajit ਅਦਾਰੇ ਵੱਲੋਂ ਇੱਕ ਵੱਡਾ ਕਦਮ ਪੁੱਟ ਕੇ ਤੇ ਕਿਸਾਨਾਂ ਨੂੰ ਰਾਹਤ ਸਮੱਗਰੀ ਦਿੱਤੀ ਹੈ ਜੋ ਪਿਛਲੇ ਦਿਨੀ ਹੜ੍ਹ ਪੀੜਤ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਭ ਤੋਂ ਪਹਿਲਾਂ ਅਦਾਰਾ Ajit ਦਾ ਬਹੁਤ ਬਹੁਤ ਧੰਨਵਾਦ ਸਾਰੇ ਕਿਸਾਨਾਂ ਵੱਲੋਂ। ਇਹ ਕਿਸਾਨਾਂ ਦੀ ਬਾਂਹ ਫੜ ਕੇ ਉਹਨਾਂ ਦੀ ਬਹੁਤ ਮਦਦ ਕਰ ਰਹੇ ਆ। ਜਿਹੜੀ ਯੂਰੀਆ ਖਾਦ ਹੈ ਉਹ ਤੇ ਬਹੁਤ ਔਖੀ ਮਿਲ ਰਹੀ ਹੈ, ਇਹ ਸਾਨੂੰ ਫ੍ਰੀ ਦੇ ਕੇ ਸਾਡਾ ਬਹੁਤ ਬਾਂਹ ਫੜ ਰਹੇ ਆ, ਇਹਨਾਂ ਦਾ ਬਹੁਤ ਧੰਨਵਾਦ ਜੀ।
ਇਸੇ ਤਰ੍ਹਾਂ ਸਾਡੇ ਨਾਲ ਡੇਰਾ ਪਠਾਣਾ ਤੋਂ ਚੈਂਚਲ ਸਿੰਘ ਜੀ ਜੁੜੇ ਨੇ। ਚੈਂਚਲ ਸਿੰਘ ਜੀ, Ajit ਵੱਲੋਂ ਰਾਹਤ ਸਮੱਗਰੀ ਵੰਡੀ ਜਾ ਰਹੀ ਹੈ, ਕੀ ਕਹਿਣਾ ਜੀ?
ਅੱਜ Ajit ਅਖਬਾਰ ਵਾਲੇ ਸਾਡੇ ਪਿੰਡ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਬੜਾ ਹੀ ਸ਼ਲਾਘਾਯੋਗ ਕਦਮ ਆ। ਆਮ ਅਖਬਾਰਾਂ ਵਿੱਚ ਪੜ੍ਹੀਦਾ ਸੀ ਵੀ Ajit ਅਖਬਾਰ ਵਾਲੇ ਇਸ ਜਗ੍ਹਾ ਜਾ ਕੇ ਇਹਨਾਂ ਰਾਹਤ ਸਮੱਗਰੀ ਵੰਡ ਰਹੇ ਨੇ ਪਰ ਅੱਜ ਇੱਕ ਸਾਨੂੰ ਵੀ ਪਤਾ ਲੱਗ ਗਿਆ ਵਾਕਿਆ ਹੀ ਠੀਕ ਹੈ, ਜ਼ਰੂਰ ਵੰਡ ਰਹੇ ਨੇ।
ਜੀ,
ਸਾਡੇ ਇਲਾਕੇ ਵਿੱਚ ਇਹਨਾਂ ਸਾਰੇ ਪਿੰਡਾਂ ਵਿੱਚ ਢਿਲਵਾਂ ਗਏ ਨੇ, ਡੇਰਾ ਪਠਾਣਾ, ਅੱਗੇ ਵੀ ਸ਼ਿਕਾਰ ਮਾਛੀਆਂ, ਹੋਰ ਵੀ ਦੂਰ ਤੱਕ ਇਹਨਾਂ ਜਾਣਾ। ਯੂਰੀਆ ਖਾਦ ਜਿਹੜੀ ਵਾਕਿਆ ਹੀ ਸਾਰੇ ਕਿਸਾਨਾਂ ਨੇ ਦੱਸਿਆ ਕਿ ਬੜੀ ਪ੍ਰੋਬਲਮ ਆ। ਅਸਾਂ ਵੀ ਕੁਛ ਪਹਿਲਾਂ ਲਈ ਆ, ਜਿਹੜੀ ਕਿ ਉਹ ਇੰਨੀ ਗਿੱਲੀ ਹੈਗੀ, ਸੁਕਾ ਸੁਕਾ ਕੇ ਸਾਨੂੰ ਰੱਖਣੀ ਪੈ ਰਹੀ ਆ, ਜਦੋਂ ਕਿ ਸਾਨੂੰ ਅਜੇ ਲੋੜ ਬਾਅਦ ਚ ਪੈਣੀ ਸੀ ਤੇ ਗਿੱਲੀ ਲਈ ਆ। ਫਿਰ ਉਹ ਜੇ ਕੋਈ ਲੈਣੀ ਹੁੰਦੀ ਆ ਨਾ ਕੋਈ ਦੁਕਾਨਦਾਰ, ਉਹ ਕਹਿੰਦਾ ਨਾਲ ਦਵਾਈ ਲੈ ਲਓ, ਜਿਹੜੀ ਕਿ ਪਾਉਣ ਯੋਗ ਵੀ ਨਹੀਂ ਹੁੰਦੀ। ਫਿਰ ਉਹ ਨਾਲ ਉਹ ਸੁਸਾਇਟੀਆਂ ਤੋਂ ਚੱਲ ਜਾਓ ਤੇ ਉਹ ਕਹਿੰਦੇ ਨਾਲ ਤੇਲ ਲੈ ਲਓ, ਘਿਓ ਲੈ ਲਓ, ਇਹੋ ਚੀਜ਼ਾਂ ਲੈ ਕੇ। ਤੇ ਆਪਾਂ ਧੰਨਵਾਦੀ ਆ ਜਿਹੜੇ ਕਿ ਬਿਨਾਂ ਪੈਸਿਆਂ ਤੋਂ ਸਾਨੂੰ ਇੱਕ ਇਹ ਚੀਜ਼ ਦੇ ਰਿਹਾ, ਜਿਹੜੀ ਸਾਨੂੰ ਮੁੱਲ ਵੀ ਔਖੀ ਲੈਣੀ ਪੈ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖਿਆ ਕਿ 8ਵੇਂ ਗੇੜ ਦੇ ਵਿੱਚ ਅਦਾਰਾ Ajit ਵੱਲੋਂ ਵੰਡੀ ਜਾ ਰਹੀ ਰਾਹਤ ਸਮੱਗਰੀ ਦੇ ਵਿੱਚ ਪਹੁੰਚੇ ਕਿਸਾਨ ਜਿਹੜੇ ਨੇ, ਉਹਨਾਂ ਨੇ ਡਾਕਟਰ ਬਰਜਿੰਦਰ ਸਿੰਘ ਜੀ ਹਮਦਰਦ ਦਾ ਧੰਨਵਾਦ ਕਰਦਿਆਂ ਕਿਹਾ ਕਿ ਅਦਾਰਾ Ajit ਜਿੱਥੇ ਪਹਿਲਾਂ ਵੀ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਮੋਰਚਿਆਂ ਦੇ ਵਿੱਚ ਜਾ ਕੇ ਜਦੋਂ ਵੀ ਕੋਈ ਦੇਸ਼ ਵਿੱਚ ਆਫਤ ਆਉਂਦੀ ਹੈ, ਉਦੋਂ ਆ ਕੇ ਆਪਣਾ ਮੋਰਚਾ ਲਾਉਂਦਾ ਹੈ ਤੇ ਵੱਡੀ ਬਾਂਹ ਫੜ ਕੇ ਲੋਕਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਚੱਲਦਾ ਹੈ। ਇਸੇ ਤਰ੍ਹਾਂ ਹੁਣ ਹੜ੍ਹ ਮਾਰੇ ਖੇਤਰ ਦੇ ਵਿੱਚ ਵੀ ਅਦਾਰਾ Ajit ਨੇ ਬਹੁਤ ਵੱਡੀ ਇੱਕ ਇਹ ਸ਼ਲਾਘਾਯੋਗ ਜਿਹੜੀ ਹੈ ਇਹ ਸਮੱਗਰੀ, ਰਾਹਤ ਸਮੱਗਰੀ ਪਹੁੰਚਾ ਕੇ ਤੇ ਇੱਥੋਂ ਦੇ ਲੋਕਾਂ ਦੀ ਬਾਂਹ ਫੜੀ ਹੈ। ਪੱਤਰਕਾਰ ਅਵਤਾਰ ਸਿੰਘ ਰੰਧਾਵਾ, Ajit ਟੀਮ, ਬਟਾਲਾ।